ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ Punjabi Time ਆਡੀਓ ਵੀਡੀਓ ਵਿੱਚ। ਅੱਜ ਅਸੀਂ ਪੰਜਾਬ ਦੇ ਇਤਿਹਾਸ ਤੇ ਇੱਕ ਅ, ਕਾਫੀ ਗੜਬੜ ਵਾਲੇ ਦੌਰ ਦੀ ਗੱਲ ਕਰਾਂਗੇ। ਖਾਸ ਕਰਕੇ ਇੱਕ ਸ਼ਖਸੀਅਤ ਤੇ ਧਿਆਨ ਦੇਵਾਂਗੇ, Giani Mohar Singh. ਉਹਨਾਂ ਦੀ ਜ਼ਿੰਦਗੀ, ਉਹਨਾਂ ਦਾ ਸੰਘਰਸ਼ ਤੇ ਉਹਨਾਂ ਦੀ ਵਿਰਾਸਤ। ਤੇ ਇਹ ਸਾਰੀ ਗੱਲਬਾਤ ਉੱਨੀ ਸੌ ਅੱਸੀ ਤੇ ਨੱਬੇ ਦੇ ਦਹਾਕਿਆਂ ਦੇ ਪੰਜਾਬ ਸੰਕਟ ਦੇ ਆਸ-ਪਾਸ ਘੁੰਮੇਗੀ। ਇਸ ਚਰਚਾ ਲਈ ਸਾਡੇ ਕੋਲ Punjabi Time ਡਾਟ ਕਾਮ ਤੇ ਇੱਕ ਬਹੁਤ ਵਧੀਆ ਲੇਖ ਹੈ। ਉਸ ਵਿੱਚ ਕਾਫੀ ਸਰੋਤ ਵਰਤੇ ਗਏ ਨੇ, ਜਿਵੇਂ ਇਤਿਹਾਸਿਕ ਕਾਗਜ਼ਾਤ, ਅਕਾਦਮਿਕ ਖੋਜ, ਹਿਊਮਨ ਰਾਈਟਸ ਵਾਲਿਆਂ ਦੀਆਂ ਰਿਪੋਰਟਾਂ ਤੇ ਪੰਥਕ ਲਿਖਤਾਂ ਵੀ। ਸਾਡਾ ਮਕਸਦ ਵੇਖੋ ਸਿੱਧਾ ਜਿਹਾ ਹੈ, ਇਸ ਗੁੰਝਲਦਾਰ ਸ਼ਖਸੀਅਤ ਤੇ ਉਸ ਸਮੇਂ ਦੇ ਹਾਲਾਤ ਨੂੰ ਨਾ ਅਲੱਗ-ਅਲੱਗ ਨਜ਼ਰੀਏ ਤੋਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਚਲੋ ਫਿਰ ਸ਼ੁਰੂ ਕਰੀਏ। ਪਹਿਲਾਂ ਤਾਂ ਉਸ ਸਮੇਂ ਦਾ ਮਾਹੌਲ ਸਮਝਣਾ ਪਵੇਗਾ। ਉੱਨੀ ਸੌ ਅੱਸੀ ਨੱਬੇ ਦਾ ਦਹਾਕਾ ਪੰਜਾਬ ਲਈ ਇਹ ਸੱਚਮੁੱਚ ਹੀ ਇੱਕ ਉਥਲ-ਪੁਥਲ ਵਾਲਾ ਸਮਾਂ ਸੀ। ਸਿਆਸੀ, ਸਮਾਜਿਕ, ਆਰਥਿਕ, ਹਰ ਪਾਸੇ। ਇਹ ਸਭ ਕਿੱਥੋਂ ਸ਼ੁਰੂ ਹੋਇਆ ਸੀ? ਇਸ ਦੀਆਂ ਜੜ੍ਹਾਂ ਕਿੱਥੇ ਸਨ?
ਹਾਂਜੀ, ਬਿਲਕੁਲ। ਇਹ ਮਾਹੌਲ ਕੋਈ ਇੱਕ ਦਿਨ 'ਚ ਨਹੀਂ ਬਣਿਆ ਸੀ। ਇਸ ਪਿੱਛੇ ਕਈ ਕਾਰਨ ਸਨ। ਵੇਖੋ, ਇੱਕ ਪਾਸੇ ਹਰਾ ਇਨਕਲਾਬ ਆਇਆ, ਪੰਜਾਬ ਦੇਸ਼ ਦਾ ਅੰਨਦਾਤਾ ਬਣ ਗਿਆ, ਫਸਲਾਂ ਬਹੁਤ ਹੋਣ ਲੱਗ ਪਈਆਂ। ਪਰ ਇਸ ਦਾ ਦੂਜਾ ਪਾਸਾ ਵੀ ਸੀ। ਜਿਹੜੇ ਛੋਟੇ ਕਿਸਾਨ ਸੀ ਜਾਂ ਖੇਤਾਂ 'ਚ ਕੰਮ ਕਰਨ ਵਾਲੇ ਮਜ਼ਦੂਰ, ਉਹਨਾਂ ਲਈ ਮੁਸ਼ਕਲਾਂ ਵੱਧ ਗਈਆਂ। ਮਸ਼ੀਨਰੀ ਆ ਗਈ, ਕੰਮ ਘਟ ਗਿਆ, ਕਰਜ਼ੇ ਵੱਧ ਗਏ। ਤਾਂ ਪਿੰਡਾਂ ਦੇ ਵਿੱਚ ਨਾ ਇੱਕ ਆਰਥਿਕ ਬੇਚੈਨੀ ਜਿਹੀ ਸੀ।
ਅੱਛਾ, ਤਾਂ ਇਹ ਸਿਰਫ ਕੋਈ ਸਿਆਸੀ ਰੌਲਾ ਨਹੀਂ ਸੀ, ਪੈਸੇ ਧੇਲੇ ਦੀ ਤੰਗੀ ਵੀ ਇੱਕ ਵੱਡਾ ਕਾਰਨ ਸੀ। ਪਰ ਸਿਆਸੀ ਤੌਰ ਤੇ ਕੀ ਚੱਲ ਰਿਹਾ ਸੀ?
ਸਿਆਸੀ ਤੌਰ ਤੇ ਖਾਸ ਕਰਕੇ ਸਿੱਖ ਭਾਈਚਾਰੇ 'ਚ ਇੱਕ ਬੇਗਾਨਗੀ ਦਾ ਅਹਿਸਾਸ ਵੱਧ ਰਿਹਾ ਸੀ। ਜਿਵੇਂ ਅਨੰਦਪੁਰ ਸਾਹਿਬ ਦਾ ਮਤਾ ਸੀ, ਉਸ ਵਿੱਚ ਪੰਜਾਬ ਲਈ ਵੱਧ ਅਧਿਕਾਰ, ਪਾਣੀਆਂ ਦੇ ਹੱਕ ਵਰਗੀਆਂ ਮੰਗਾਂ ਸਨ। ਪਰ ਦਿੱਲੀ ਸਰਕਾਰ ਇਹਨੂੰ ਨਾ ਸ਼ੱਕ ਨਾਲ ਦੇਖਦੀ ਸੀ। ਕਈ ਵਾਰ ਕਹਿ ਦਿੰਦੀ ਸੀ ਕਿ ਇਹ ਤਾਂ ਵੱਖ ਹੋਣ ਦੀਆਂ ਗੱਲਾਂ ਨੇ। ਇਸ ਕਰਕੇ ਸਿੱਖ ਪਛਾਣ ਦਾ ਮੁੱਦਾ ਤੇ ਰਾਜਨੀਤਿਕ ਹੱਕਾਂ ਦਾ ਮੁੱਦਾ, ਇਹ ਦੋਵੇਂ ਆਪਸ ਵਿੱਚ ਜੁੜ ਗਏ।
ਹੂੰ ਤਾਂ ਮਤਲਬ ਇਹ ਹੋਇਆ ਕਿ ਸੰਕਟ ਕਈ ਚੀਜ਼ਾਂ ਦਾ ਮਿਲਗੋਭਾ ਸੀ। ਆਰਥਿਕ ਤੰਗੀ, ਸਿਆਸੀ ਹੱਕ ਨਾ ਮਿਲਣ ਦਾ ਰੋਸ ਤੇ ਧਰਮ ਤੇ ਖਤਰੇ ਦਾ ਡਰ। ਇਸੇ ਪੂਰੇ ਮਾਹੌਲ 'ਚ ਫਿਰ Giani Mohar Singh ਵਰਗੇ ਲੋਕਾਂ ਨੂੰ ਸਮਝਣਾ ਪਵੇਗਾ। ਪਰ ਇਹ ਸਾਰੀ ਸਥਿਤੀ ਜਿਹੜੀ ਸ਼ੁਰੂ 'ਚ ਸ਼ਾਇਦ ਰੋਸ ਵਜੋਂ ਸ਼ੁਰੂ ਹੋਈ ਹੋਵੇ, ਇਹ ਹਥਿਆਰਬੰਦ ਲਹਿਰ ਤੱਕ ਕਿਵੇਂ ਪਹੁੰਚ ਗਈ? ਯਕੀਨਨ ਕੁਝ ਵੱਡੀਆਂ ਘਟਨਾਵਾਂ ਹੋਈਆਂ ਹੋਣਗੀਆਂ ਜਿਨ੍ਹਾਂ ਨੇ ਅੱਗ ਲਾਈ।
ਹਾਂਜੀ, ਬਿਲਕੁਲ। ਕੁਝ ਘਟਨਾਵਾਂ ਤਾਂ ਬਹੁਤ ਹੀ ਅਹਿਮ ਸਨ। ਇੱਕ ਸੀ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਵਾਲਾ ਸਾਕਾ, ਅੰਮ੍ਰਿਤਸਰ 'ਚ ਸਿੱਖਾਂ ਤੇ ਨਿਰੰਕਾਰੀਆਂ ਦਾ ਟਕਰਾਓ। ਤੇਰਾਂ ਸਿੰਘ ਸ਼ਹੀਦ ਹੋ ਗਏ ਸੀ ਉਸ ਵਿੱਚ। ਇਸ ਘਟਨਾ ਨੇ ਸਿੱਖ ਨੌਜਵਾਨਾਂ 'ਚ ਬਹੁਤ ਗੁੱਸਾ ਭਰ ਦਿੱਤਾ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਲੋਕਪ੍ਰਿਯਤਾ ਵੀ ਇਸ ਤੋਂ ਬਾਅਦ ਵਧੀ।
ਅੱਛਾ।
ਪਰ ਸਭ ਤੋਂ ਵੱਡਾ ਮੋੜ, ਸਭ ਤੋਂ ਵੱਡਾ ਧੱਕਾ ਉਹ ਸੀ ਜੂਨ ਉੱਨੀ ਸੌ ਚੁਰਾਸੀ ਦਾ ਸਾਕਾ ਨੀਲਾ ਤਾਰਾ, ਯਾਨੀ ਸ਼੍ਰੀ ਹਰਮੰਦਰ ਸਾਹਿਬ ਤੇ ਭਾਰਤੀ ਫੌਜ ਦਾ ਹਮਲਾ। ਸਿੱਖਾਂ ਲਈ ਇਹ ਸਿਰਫ ਇਮਾਰਤਾਂ ਤੇ ਹਮਲਾ ਨਹੀਂ ਸੀ, ਇਹ ਉਹਨਾਂ ਦੇ ਸਭ ਤੋਂ ਪਵਿੱਤਰ ਸਥਾਨ ਦੀ ਬੇਅਦਬੀ ਸੀ।
ਸ਼੍ਰੀ ਅਕਾਲ ਤਖਤ ਸਾਹਿਬ, ਜੋ ਸਿੱਖਾਂ ਦੀ ਆਜ਼ਾਦ ਹਸਤੀ ਦਾ ਨਿਸ਼ਾਨ ਹੈ, ਉਸ ਨੂੰ ਢਾਇਆ ਗਿਆ। ਇਸ ਨੇ ਭਾਰਤ ਸਰਕਾਰ ਨਾਲ ਜਿਹੜਾ ਰਿਹਾ ਸਹਿਆ ਭਰੋਸਾ ਸੀ ਨਾ, ਉਹ ਤੋੜ ਕੇ ਰੱਖ ਦਿੱਤਾ।
ਬਹੁਤ ਗੰਭੀਰ ਗੱਲ ਹੈ ਇਹ।
ਤੇ ਫਿਰ ਉਸੇ ਸਾਲ ਨਵੰਬਰ ਚੁਰਾਸੀ ਵਿੱਚ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਦਿੱਲੀ ਤੇ ਹੋਰ ਸ਼ਹਿਰਾਂ 'ਚ ਸਿੱਖਾਂ ਦਾ ਕਤਲੇਆਮ ਹੋਇਆ। ਹਜ਼ਾਰਾਂ ਬੇਗੁਨਾਹ ਮਾਰੇ ਗਏ, ਦਿਨ ਦਿਹਾੜੇ।
ਇਹ ਸੁਣ ਕੇ ਤਾਂ ਇੰਜ ਲੱਗਦਾ ਹੈ ਕਿ ਇਹਨਾਂ ਘਟਨਾਵਾਂ ਤੋਂ ਬਾਅਦ, ਖਾਸ ਕਰਕੇ ਸਾਕਾ ਨੀਲਾ ਤਾਰਾ ਤੇ ਚੁਰਾਸੀ ਦੇ ਦੰਗਿਆਂ ਤੋਂ ਬਾਅਦ, ਬਹੁਤ ਸਾਰੇ ਸਿੱਖ ਨੌਜਵਾਨਾਂ ਨੂੰ ਲੱਗਿਆ ਹੋਣਾ ਕਿ ਹੁਣ ਸ਼ਾਂਤੀ ਨਾਲ ਗੱਲ ਨਹੀਂ ਬਣਨੀ। ਸ਼ਾਇਦ ਉਹਨਾਂ ਨੂੰ ਲੱਗਾ ਕਿ ਆਪਣੇ ਧਰਮ, ਇੱਜ਼ਤ ਤੇ ਜਾਨ ਬਚਾਉਣ ਲਈ ਹਥਿਆਰ ਚੁੱਕਣੇ ਪੈਣਗੇ। ਤਾਂ ਕੀ ਇਹ ਕਹਿਣਾ ਗਲਤ ਹੋਵੇਗਾ ਕਿ ਸਟੇਟ ਦੀ ਹਿੰਸਾ ਨੇ ਹੀ ਖਾੜਕੂ ਲਹਿਰ ਲਈ ਜ਼ਮੀਨ ਤਿਆਰ ਕਰ ਦਿੱਤੀ?
ਹਾਂਜੀ, ਕਈ ਇਤਿਹਾਸਕਾਰ ਇਹੀ ਮੰਨਦੇ।
ਦੌਰ ਦੇ ਪੰਜਾਬ ਦੇ ਹਾਲਾਤ, ਸਿੱਖ ਭਾਈਚਾਰੇ ਦੇ ਅੰਦਰ ਦੇ ਗੁੱਸੇ, ਦਰਦ ਤੇ ਬੇਇਨਸਾਫੀ ਦੇ ਅਹਿਸਾਸ ਦੀ ਕਹਾਣੀ ਹੈ। ਇਹ ਸਿਰਫ ਇੱਕ ਬੰਦੇ ਦੀ ਕਹਾਣੀ ਨਹੀਂ, ਇਹ ਉਸ ਪੂਰੀ ਪੀੜ੍ਹੀ ਦੀ ਕਹਾਣੀ ਦਾ ਇੱਕ ਹਿੱਸਾ ਹੈ ਜਿਸ ਨੇ ਆਪਣੇ ਆਪ ਨੂੰ, ਆਪਣੇ ਵਿਸ਼ਵਾਸਾਂ ਨੂੰ ਖਤਰੇ 'ਚ ਦੇਖਿਆ।
ਬਿਲਕੁਲ। ਤੇ ਅਜਿਹੀਆਂ ਜ਼ਿੰਦਗੀਆਂ ਸਾਨੂੰ ਬਹੁਤ ਸਾਰੇ ਵੱਡੇ ਸਵਾਲ ਪੁੱਛਣ ਲਈ ਮਜਬੂਰ ਕਰਦੀਆਂ ਨੇ। ਨਿਆਂ ਬਾਰੇ, ਵਿਸ਼ਵਾਸ ਬਾਰੇ, ਸਰਕਾਰ ਦੀ ਤਾਕਤ ਦੀ ਸਹੀ ਵਰਤੋਂ ਬਾਰੇ ਤੇ ਸਭ ਤੋਂ ਵੱਧ ਹਿੰਸਾ ਤੇ ਸੰਘਰਸ਼ ਦੀ ਮਨੁੱਖੀ ਕੀਮਤ ਬਾਰੇ। ਇਹਨਾਂ ਮੁੱਦਿਆਂ ਨੂੰ ਕਿਸੇ ਇੱਕ ਸਿਆਸੀ ਰੰਗ 'ਚ ਦੇਖਣ ਦੀ ਬਜਾਏ ਨਾ, ਇਹਨਾਂ ਦੀ ਗੁੰਝਲਤਾ ਨੂੰ, ਇਹਨਾਂ ਦੇ ਮਨੁੱਖੀ ਪਹਿਲੂ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਹੂੰ ਉਹਨਾਂ ਦੀ ਵਿਰਾਸਤ ਭਾਵੇਂ ਉਸ ਤੇ ਬਹਿਸ ਹੋ ਸਕਦੀ ਹੈ, ਪਰ ਇਹ ਪੰਜਾਬ ਦੇ ਇਤਿਹਾਸ ਦਾ ਇੱਕ ਅਮਿੱਟ ਹਿੱਸਾ ਬਣ ਚੁੱਕੀ ਹੈ। ਸ਼ਾਇਦ ਇਸ ਇਤਿਹਾਸ ਦੇ ਜਿਹੜੇ ਦਰਦਨਾਕ ਪੰਨੇ ਨੇ, ਉਹਨਾਂ ਨੂੰ ਬਿਨਾਂ ਕਿਸੇ ਪੱਖਪਾਤ ਦੇ ਥੋੜੀ ਹਮਦਰਦੀ ਨਾਲ ਸਮਝਣਾ ਬਹੁਤ ਜ਼ਰੂਰੀ ਹੈ। ਤਾਂ ਹੀ ਸ਼ਾਇਦ ਅਸੀਂ ਭਵਿੱਖ ਵਿੱਚ ਅਜਿਹੇ ਦੁਖਾਂਤਾਂ ਤੋਂ ਬਚਣ ਬਾਰੇ ਸੋਚ ਸਕਦੇ ਹਾਂ ਤੇ ਸਾਰਿਆਂ ਲਈ ਸ਼ਾਂਤੀ ਤੇ ਇਨਸਾਫ ਦਾ ਕੋਈ ਰਾਹ ਲੱਭ ਸਕਦੇ ਹਾਂ। ਜਾਂਦੇ ਜਾਂਦੇ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ ਕਿ ਇਤਿਹਾਸ ਦੇ ਅਜਿਹੇ ਗੁੰਝਲਦਾਰ ਮਾਮਲੇ, ਜਿੱਥੇ ਵੱਖ-ਵੱਖ ਸੱਚ ਇੱਕ ਦੂਜੇ ਨਾਲ ਟਕਰਾਉਂਦੇ ਨੇ, ਜੇ ਅਸੀਂ ਉਹਨਾਂ ਨੂੰ ਖੁੱਲ੍ਹੇ ਮਨ ਨਾਲ ਸਮਝਣ ਦੀ ਕੋਸ਼ਿਸ਼ ਕਰੀਏ, ਤਾਂ ਕੀ ਇਸ ਨਾਲ ਅੱਜ ਦੇ ਸਮੇਂ 'ਚ ਕੋਈ ਸੁਲ੍ਹਾ ਸਫਾਈ ਜਾਂ ਆਪਸੀ ਸਮਝ ਵੱਧ ਸਕਦੀ ਹੈ? ਸੋਚਣ ਵਾਲੀ ਗੱਲ ਹੈ। ਜੇਕਰ ਤੁਹਾਨੂੰ ਇਹ ਆਡੀਓ ਵੀਡੀਓ ਪੋਡਕਾਸਟ ਚੰਗੀ ਲੱਗੀ ਹੋਵੇ, ਤਾਂ ਕਿਰਪਾ ਕਰਕੇ ਇਸ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਸਾਡੇ ਚੈਨਲ Punjabi Time ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਬਹੁਤ ਬਹੁਤ ਧੰਨਵਾਦ।